ਬਬਕਾ ਦਾ ਤਸਕੀਰ ਦਾ ਮਸਾਤ ਹੋਈ ਉਹ ਤੇ ਉਹਨਾਂ ਦੀ ਵਾਈਫ ਤੇ ਉਹਨਾਂ ਦਾ ਭਾਈ ਸਾਹਿਬ ਪਿਛਲੇ ਦਿਨੀ ਡਲੋਜੀ ਡਲੋਜੀ ਤੋਂ ਕੇ ਖਜ਼ਾਰ ਇੱਕ ਤਸਬਾ ਥੋੜਾ ਵੇਖਣ ਵਾਲੀ ਪਲੇਸ ਉੱਥੇ ਗਏ ਸੀ ਉੱਥੇ ਇਹਨਾਂ ਦਾ ਝਗੜਾ ਹੋਇਆ ਤੇ ਸਮੂਹਕ ਭੀੜ ਨੇ ਇਹਨਾਂ ਤੇ ਹਮਲਾ ਕੀਤਾ ਉਹਦੇ ਇਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਪਿਛਲੇ 3-4 ਦਿਨ ਤੋਂ ਆਪਣਾ ਇਲਾਜ ਕਰਾ ਰਹੇ ਉਹਨਾਂ ਦਾ ਮੈਂ ਪਤਾ ਲੈਣ ਆਇਆ ਸੀਗਾ ਉਹਦੇ ਅਸੀਂ ਬਲੇ ਤੈ ਕੀਤਾ ਕਿਉਂਕਿ ਪੰਜਾਬ ਦੇ ਬਹੁਤ ਸਾਰੇ ਜਿਹੜੇ ਟੂਰਿਸਟ ਉਹ ਵੀ ਬਾਅਦ ਜਾਂਦੇ ਆ ਹਿਮਾਚਲ ਦੇ ਵਿੱਚ ਔਰ ਜਿਹੜੇ ਇਹਨਾਂ ਦਾ ਵੀ ਜੇ ਆਉਂਦੇ ਆ ਤੇ ਉਹਨਾਂ ਨੇ ਇਦਾਂ ਕੱਟੜਾ ਵਾਪਰਦੀ ਆ ਉਹ ਬੜੀ ਮਾੜੀ ਗੱਲ ਹੈ ਸੋ ਕਿਉਂਕਿ ਇਹਦੇ ਸਾਡਾ ਉੱਥੇ ਬਹੁਤਾਂ ਸੰਪਰਕ ਨੇ ਰਿਹਾ ਮੈਂ ਕੋਸ਼ਿਸ਼ ਕਰੂੰਗਾ ਹਿਮਾਚਲ ਦੇ ਮੁੱਖ ਮੰਤਰੀ ਨੂੰ ਮਿਲ ਲਈ ਡੀਜੀਪੀ ਸਾਹਿਬ ਨੂੰ ਮੈਂ ਕਾਲ ਕੀਤੀ ਪਰ ਉਹ ਆਊਟ ਆਫ ਸਟੇਸ਼ਨ ਨੇ ਹਿਮਾਚਲ ਦੇ ਡੀਜੀਪੀ ਸਾਹਿਬ ਨਾਲ ਹੁਣੇ ਮੈਂ ਟਰਾਈ ਕਰਿਆ ਸੀਗਾ ਪਰ ਉਹ ਇਹਦੇ ਜੀ ਆਟੋ ਸਟੇਸ਼ਨ 'ਚ ਉਹ ਆ ਜਾਂਦੇ ਆ ਮੈਂ ਅੱਜ ਕੋਸ਼ਿਸ਼ ਕਰਦਾ ਕਿ ਟਾਈਮ ਮਿਲ ਜੇ ਤੇ ਮੈਂ ਹਿਮਾਚਲ ਦੇ ਸੀਐਮ ਸਾਹਿਬ ਨੂੰ ਦੀਪੀ ਸਾਹਿਬ ਨੂੰ ਮਿਲ ਕੇ ਇਸ ਮਸਲੇ ਦੀ ਜਿਹੜੀ ਆ ਉਹ ਜਾਂਚ ਕਰਾਉਂਦੀ ਆਪਾਂ ਮੰਗ ਕਰਾਂਗੇ ਕਿ ਕੌਣ ਲੋਕ ਸੀਗੇ ਜਿਹੜੇ ਉਹਨਾਂ ਨੂੰ ਪਹੇ ਉਹ ਦੱਸੀ ਮਤਲਬ ਆਪਣੇ ਤੌਰ ਤੇ ਉਹਨਾਂ ਨੂੰ ਕਹਿ ਕੇ ਉਹ ਬਿਆਨ ਦੇਣ ਅਸੀਂ ਇੱਕ ਜ਼ੀਰੋ ਐਫ ਆਈ ਆਰ ਹੁੰਦੀ ਆ ਅਸੀਂ ਇੱਥੇ ਮਤਲਬ ਮਾਮਲਾ ਜਿਹੜਾ ਪਛਾਤਾ ਦਰਜ ਕਰਾਂਗੇ ਉਹਨਾਂ ਦੇ ਖਿਲਾਫ ਉਹ ਪਛਾਤਾ ਦਰਜ ਕਰਕੇ ਹੀ ਮਾਰਚਲ ਗਵਰਨਮੈਂਟ ਨੂੰ ਭੇਜਾਂਗੇ ਤੇ ਅਸੀਂ ਇਸ ਕੇਸ ਦੀ ਡੀਪਲੀ ਜਾਂਚ ਕਰਾਵਾਂਗੇ ਕਿ ਕਿਉਂ ਇਹ ਘਟਰਾ ਵਾਪਰੀ ਆ ਕਿਹੜੇ ਦੋਸ਼ੀ ਆ ਉਹ ਦੋਸ਼ੀਆਂ ਨੂੰ ਸਜ਼ਾ ਤੋਹਣ ਤੱਕ ਜਿਹੜੀ ਆ ਅਸੀਂ ਹਰ ਸੰਭਵ ਜਿਹੜੀ ਆ ਕੋਸ਼ਿਸ਼ ਕਰਾਂਗੇ ਇਸ ਕਰਕੇ ਮੈਂ ਆਇਆ ਸੀਗਾ ਕੱਲ ਵੀ ਆਉਣ ਦਾ ਪ੍ਰੋਗਰਾਮ ਸੀਗਾ ਪਰ ਕੱਲ ਉਹਨਾਂ ਦੀ ਕੋਈ ਮੀਟਿੰਗ ਸੀਗੀ ਉਹ ਤਾਂ ਉਹ ਤਾਂ ਦੀਜੀ ਸੀਗੇ ਸੋ ਉਹ ਮੈਂ ਉਹਨਾਂ ਨੂੰ ਪੁਰਸਾ ਦਿਵਾ ਕੇ ਆਇਆ ਪੰਜਾਬ ਸਰਕਾਰ ਵੱਲੋਂ ਮੈਂ ਉਹਨਾਂ ਨੂੰ ਕਿਹਾ ਕਿ ਪੂਰੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਸਾਰੀ ਉਹਨਾਂ ਦੀ ਗਵਰਨਮੈਂਟ ਜਿਹੜੀ ਆ ਉਹ ਤੁਹਾਡੇ ਨਾਲ ਹੈ ਉਹਦੇ ਵੀ ਕਿਹਾ ਕਿ ਕਿਸੇ ਕਿਸਮ ਦੀ ਮੈਡੀਕਲੀ ਕਿਸੇ ਵੀ ਕਿਸਮ ਦੀ ਉਹਨਾਂ ਨੂੰ ਮਤ ਦੀ ਲੋੜ ਪਊ ਤੇ ਪੰਜਾਬ ਸਰਕਾਰ ਪਰ ਜਿਹੜਾ ਮਾਹੌਲ ਸਿਰਜਿਆ ਗਿਆ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਨਾਲ ਗਲਤ ਹੈ ਨਹੀਂ ਨਹੀਂ ਇਹ ਗਲਤ ਹੈ ਬਹੁਤ ਹੀ ਗਲਤ ਹੈ ਇਹ ਤਾਂ ਵਿਚਾਰੇ ਬਾਹਰੋਂ ਆਏ ਸੀ ਇੱਥੇ ਵੀ ਦੇਖੋ ਆਪਣਾ ਅੰਮ੍ਰਿਤਸਰ ਜਿਹੜਾ ਟੂਰਿਸਟ ਹੱਬ ਆ ਸਾਡੇ ਇੱਥੇ ਕਿੰਨੇ ਲੋਕ ਆਉਂਦੇ ਆ ਲੱਖਾਂ ਲੋਕ ਰੋਜ਼ ਆਉਂਦੇ ਆ ਤੇ ਜੇ ਇੱਥੇ ਇਦਾਂ ਦੀ ਘਟਨਾ ਹੋਵੇ ਤੇ ਉਹ ਕਿੰਨੀ ਮਾੜੀ ਗੱਲ ਹੈ ਬੰਦੇ ਬਾਹਰ ਤੁਸੀਂ ਜਾਣਦੇ ਹੋ ਦੇਖੋ ਉੱਤੇ Shimla ਚ ਸਾਡੇ ਸਭ ਲੋਕ ਦੋਸਤ ਬਿੱਤਰ ਕਈ ਨੇ ਪਾਰਾਂ ਸਵੇਤ ਬੱਚੇ ਸਵੇਤ ਗਏ ਆ ਤੇ ਜੇ ਉੱਥੇ ਇਦਾਂ ਦੀ ਘਟਨਾ ਹੁੰਦੀ ਆ ਤੇ ਬਹੁਤ ਮਾੜੀ ਘਟਨਾ ਨਿੰਦਨਯੋਗ ਆ ਉਸ ਮੈਂ ਦੀ ਨਿੰਦਾ ਵੀ ਕਰਦਾ ਤੇ ਮੈਂ ਹਿਮਾਚਲ ਦੇ ਮੁੱਖ ਮੰਤਰੀ ਨੂੰ ਪਾਉਂਗਾ ਕਿ ਆਪਣੀ ਸਟੇਅਰ ਦੇ ਵਿੱਚ ਲਾਈ ਐਂਡ ਆਰਡਰ ਜਿਹੜਾ ਖਾਸ ਤੌਰ ਤੇ ਟੂਰਿਸਟਾਂ ਦਾ ਕਿਉਂਕਿ ਮਾਚਲ ਤੇ ਬੇਸ ਸੀ ਜਿਹੜਾ ਜਿਆਦਾ ਜਿਹੜਾ ਉਹ ਟੂਰਿਜ਼ਮ ਦੇ ਉੱਤੇ ਉਹ ਇਹਨੂੰ ਮਤਲਬ ਸੰਭਲ ਕੇ ਜਿਹੜਾ ਉਹ ਕੋਸ਼ਿਸ਼ ਕਰਕੇ ਮਾਚਲ ਦੇ ਵਿੱਚ ਇੰਦਾ ਸੀ ਮੁੜ ਕੇ ਕੋਈ ਘਟਨਾ ਨਾ ਵਾਪਰੇ ਸਰ ਤੁਸੀਂ ਮੋਬਾਈਲ ਦੇ ਵਿੱਚ ਵੀਡੀਓ ਬਣਾਈ ਗਈ ਸੀ ਇਹਨਾਂ ਵੱਲੋਂ ਉਹ ਡਰੀਡ ਕਰਾਈ ਗਈ ਪੁਲਿਸ ਵੱਲੋਂ ਅਸੀਂ ਇਹਨਾਂ ਦੇਖਦੇ ਅਸੀਂ ਐਫ ਆਈ ਆਰ ਦਰਜ ਕਰ ਔਰ ਉਹ ਚੀਜ਼ਾਂ ਅਸੀਂ ਬਾਅਦ ਵਿੱਚ ਉਹਦੀ ਜਾਂਚ ਕਰਾਵਾਂਗੇ ਐਫ ਆਈ ਆਰ ਦੇ ਕੀ ਹੁਕਮ ਦਿੱਤੇਗੇ ਐਫ ਆਈ ਆਰ ਦੇ ਹੁਕਮ ਕਰਦੇ ਆ ਕਿ ਜ਼ੀਰੋ ਐਫ ਆਈ ਆਰ ਜਿਹੜੀ ਹੁੰਦੀ ਹੈ ਇਕੱਤਰ ਉਹ ਅਸੀਂ ਦਰਜ ਕਰਾਂਗੇ ਉਹ ਬਿਆਨ ਦੇਣ ਕਿਉਂ ਉੜੇ 1.5 ਤੋਂ 2 ਘੰਟਿਆਂ ਦੇ ਵਿੱਚ ਪੱਤਾ ਦੱਸਦੇ ਹੋ ਜੂਗਾ। ਉਹਦੇ ਤੋਂ ਬਾਅਦ ਫਿਰ ਅਸੀਂ ਉਹ ਮਾਸਟਰ ਗਵਰਨਰ ਨੂੰ ਭੇਜਾਂਗੇ। ਫਿਰ ਮਾਸਟਰ ਗਵਰਨਰ ਦਾ ਸੰਪਰਕ ਕਰਕੇ ਜਿਹੜਾ ਇਸ ਕੇਸ ਦੀ ਪੂਰੀ ਡੀਪਲੀ ਜਾਂਚ ਕਰਾਓ। ਸਰ ਇੱਕ ਕਦਣਾ ਰੋਡ ਨੂੰ ਲੈ ਕੇ ਇਸ ਤਰੀਕੇ ਦੇ ਇਹਨਾਂ ਨੇ ਵੀ ਦੱਸਿਆ ਪਰਿਵਾਰ ਵਾਲਿਆਂ ਨੇ ਕਿ ਕਦਣਾ ਰੋਡ ਨੂੰ ਲੈ ਕੇ ਇਸ ਤਰ੍ਹਾਂ ਕੀਤਾ ਗਿਆ। ਨਹੀਂ ਨਹੀਂ ਇਹ ਬਿਲਕੁਲ ਨਹੀਂ ਇਹ ਚੀਜ਼ ਸਾਹਮਣੇ ਆਈ। ਔਰ ਜੇ ਸਾਹਮਣੇ ਆ ਦੇਸ ਦਾ ਵੀ ਹੋਵੇ ਤਾਂ ਤਾਂ ਵੀ ਮਾੜਾ ਜਿੱਦਾਂ ਵੀ ਹੋਵੇ ਬਹੁਤ ਸੌ ਮਾੜੀ ਗੱਲ ਹੈ। ਘਟੜਾ ਮਾੜੀ ਹੈ ਕਿਸੇ ਵੀ ਰੂਪ ਦੇ ਵਿੱਚ ਹੋਈ ਹੈ। ਘਟੜਾ ਬਹੁਤ ਲੰਮਾ ਜੀ।